ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਦੋਸਤੋ ਨਾਂ ਵੀਰ ਦਾ ਗੁਰਸਾਹਿਬ ਸਿੰਘ, ਜਿਨ੍ਹਾਂ ਦੇ ਫਾਰਮ ਤੋਂ ਅੱਜ ਆਪਾਂ ਵੀਡੀਓ ਅਪਲੋਡ ਕਰਨੀ ਹੈ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਤਿੰਨ ਮੱਝਾਂ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚੋਂ ਇੱਕ ਮੱਝ ਜਿਹੜੀ ਸੂਈ ਸਵਾਈ ਤੇ ਦੋ ਮੱਝਾਂ ਜਿਹੜੀਆਂ ਦੋਸਤੋ ਨਾਲ ਬੱਧੀਆਂ, ਦੋਵੇਂ ਗੱਭਣਾਂ ਹੋਣਗੀਆਂ। ਡਿਟੇਲ ਇਹਨਾਂ ਤਿੰਨਾਂ ਪਸ਼ੂਆਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਇਹਨਾਂ ਪਸ਼ੂਆਂ ਦੀ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਠੀਕ ਠਾਕ?
ਐ ਵਧੀਆ ਜੀ, ਮਹਾਰਾਜ ਦੀ ਕਿਰਪਾ।
ਵਧੀਆ ਚੱਲੀ ਜਾਂਦਾ ਕੰਮ ਕਾਰ?
ਐ ਵਧੀਆ, ਬਾਬੇ ਦੀ ਕਿਰਪਾ ਆ ਗਈ।
ਸ਼ੁਕਰ ਹੈ ਜੀ। ਐਡਰੈਸ ਬੋਲ ਦਈਏ ਆਪਣਾ।
ਐਡਰੈਸ ਆਪਣਾ ਪਿੰਡ ਬਲੇਰ, ਨਾਮ ਆਪਣਾ ਗੁਰਸਾਹਿਬ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ ਹਾਂਜੀ, Phone number?
Phone number ਹੈਗਾ 75290 45428।
ਠੀਕ ਹੈ।
ਹਾਂਜੀ
ਅੱਛਾ ਵੀਰ, ਅੱਜ ਆਪਣੇ ਕੋਲ ਤਿੰਨ ਨਾਗ ਆ।
ਵੀਰ ਜੀ, ਤਿੰਨ ਨਾ ਗਿਆ।
ਹਾਂਜੀ, ਇੱਕ ਸੂਈ ਤੇ ਦੋ ਗੱਭਣ।
ਹਾਂ, ਇੱਕ ਸੂਈ ਮੈਂ ਤੇ ਆ ਮਈਆਂ 2-4 ਦਿਨ ਮੈਂ ਆ ਖੜਦੀ ਆ, ਤੇ ਆ ਮੈਂ 10 ਦਿਨ ਲੈ ਜੂਗੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਸ਼ੁਰੂ ਕਰ ਲਈ ਵੀਰ ਆਪਾਂ ਇਸ ਮੱਝ ਤੋਂ ਪਹਿਲਾਂ ਡਿਟੇਲ ਦੱਸੀ ਵੀਰਾਂ ਨੂੰ, ਕਿੰਨਵਾਂ ਸੂਆ ਸੂਣੀ?
ਇਹਦੇ ਵਿੱਚ ਸੂਆ ਘਰ ਵਾਲਿਆ ਦਾ ਦੂਜਾ ਸੂਆ, ਤੀਜੇ ਸੂਏ ਮੈਂ ਨੇ ਸੂਣਾ।
ਠੀਕ ਹੈ ਜੀ।
ਹਾਂਜੀ, ਟਾਈਮ 10 ਦਿਨ ਲੈ ਜੂਗੀ, 10 ਦਿਨ ਲੈ ਜੂਗੀ।
ਟਾਈਮ ਕਿੰਨਾ ਖੜਦੀ? 10 ਦਿਨ ਲੈ ਲਓ। ਠੀਕ ਹੈ ਜੀ। ਖੁੱਲੀਏ ਵੀਰ, ਕੱਢੀਏ ਬਾਹਰ।
ਹਾਂਜੀ, ਲਓ ਜੀ।
10 ਦਿਨ ਦਾ ਟਾਈਮ ਦੋਸਤੋ ਖੜਦੀ ਹੈ, ਤੀਜਾ ਸੂਆ ਸੂਣੀ ਜੇ।
ਹਾਂ
ਕੱਦ ਕਾਠ ਮੈਂਹ ਦਾ ਦੋਸਤੋ ਬੈਕ ਸਾਈਡ ਤੋਂ ਚੈੱਕ ਕਰ ਲਓ, ਪਿੱਠ ਪੁੜੀ ਦੀ ਦੋਸਤੋ ਚੜਾਈ ਚੰਗੀ ਹੈ ਮੱਝ ਦੀ, ਆ ਕਰੋ ਚੈੱਕ ਜੀ।
ਆਇਆ।
ਟਾਈਮ ਦੋਸਤੋ 10 ਦਿਨ ਦਾ ਪਿਆ ਜੇ ਦੋਸਤੋ, ਪੂਰੀ ਰਾਜੀ ਆ, ਜੰਮੀ ਪਲੀ ਚੰਗੀ ਵਧੀਆ, ਸੇਵਾ ਕਿਸੇ ਵੀਰ ਨੇ ਚੰਗੀ ਕੀਤੀ ਹੈ। ਲਿਆ ਵੀਰ ਮੋੜ ਲਾ।
ਬਾਕੀ ਮੈਂ ਬੜੀ ਕਰਤੂਤ ਵਾਲੀ ਆ, ਬਾਕੀ ਦੁੱਧ ਮੈਂ 12-13 ਕਿਲੋ ਕਰ ਭਰੂਗੀ।
ਠੀਕ ਹੈ ਜੀ, ਠੀਕ ਹੈ ਜੀ। 12-13 ਲੀਟਰ ਦੁੱਧ ਦੀ ਵੀਰ ਉਮੀਦ ਕਰਦਾ ਵਾ ਦੋਸਤੋ, ਤੋਂ ਡਰਦੀ ਹੈ ਥੋੜਾ ਜਿਹਾ ਸਾਡੇ ਤੋਂ।
ਇਹਦਾ ਮਾਲ ਆਇਆ ਅੱਜ ਹੀ।
ਅੱਛਾ ਜੀ,
ਇਹ ਦੋ ਮਈਆਂ ਇਹ ਡਰਦੀਆਂ, ਘਰਾਂ ਚੋਂ ਵੀ ਬਾਹਰ ਬੂਹਰ ਨਹੀਂ ਕੱਢਦੇ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ,
ਲਓ ਦੋਸਤੋ, ਅਡਰ ਕੁਆਲਿਟੀ ਚੈੱਕ ਕਰਵਾ ਦੇਣਾ ਇੱਕ ਵਾਰੀ। ਲਾ ਲਓ ਜੀ, ਕਰ ਲਓ ਚੈੱਕ ਦੋਸਤੋ। ਚਾਰੇ ਥਣ ਗੈਪ ਦੇ ਵਿੱਚ ਕੋਈ ਫੋਟ ਛਾਂ ਨਹੀਂ, ਨਾਲ ਚੈੱਕ ਕਰ ਸਕਦੇ ਜੇ। ਅੱਛਾ ਵੀਰ, ਤੂੰ ਤਿੱਪ ਕੇ ਲੈਂਦੀ ਹੈ, ਕੋਈ ਭੂਰ ਛੱਟਾ ਤਾਂ ਨਹੀਂ?
ਮੈਂ ਨਾ ਕੋਈ ਭੂਰ ਛੱਟਾ ਨਹੀਂ, ਮੋਘੇ ਮੈਂ ਐਡੀ ਰੂੰ ਵਰਗੀ ਪੋਲੀ ਆਈ ਆ।
ਠੀਕ ਹੈ ਜੀ।
ਹਾਂਜੀ,
ਕੀ ਮੁੱਲ ਕਰਦੇ ਇਹਦਾ?
ਮੁੱਲ ਵੀਰ ਜੀ ਅੱਜ ਦੇ ਕਰਦੇ ਆ 85,000 ਰੁਪਈਆ।
ਅੱਛਾ ਜੀ।
ਤੇ ਜੇ ਤਿਆਰ ਹੋ ਗਈ ਫਿਰ ਉਦੋਂ ਦਾ ਮੁੱਲ ਇਹਨੇ ਖਾਣਾ ਵੀ ਉਦੋਂ ਦਾ ਮੁੱਲ ਉਦੋਂ ਕਰ ਲਾਂਗੇ।
ਉਦੋਂ ਦਾ ਮੁੱਲ ਉਦੋਂ।
ਹਾਂ, ਤੇ ਅੱਜ 85 ਕਰਦੇ ਆ।
ਠੀਕ। 85,000 ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਆ ਸਿਰਫ ਗੱਭਣ ਗੱਭਣ ਦੀ 2-4 ਦਿਨ ਵਾਸਤੇ। ਜੇ ਦੋਸਤੋ ਵੀਰ ਦੇ ਅੱਡੇ ਤੇ ਸੂੰਦੀ ਹੈ ਤੇ ਫਿਰ ਮੁੱਲ ਦੋਸਤੋ ਵੱਖਰਾ ਹੋਊਗਾ। ਬਾਕੀ ਦੋਸਤੋ ਮੱਝ ਚੰਗੀ, ਕੱਦ ਕਾਠ ਸੋਹਣਾ ਜਮਾਈ ਦਾ, ਤੋਰ ਕੇ ਤੁਹਾਨੂੰ ਦਿਖਾਤੀ ਹੈ। 2 ਨੰਬਰ ਦੀ ਡਿਟੇਲ ਦੱਸੀ ਵੀਰ।
2 ਨੰਬਰ ਦੀ ਮੈਂ ਇਹ ਦੂਜੇ ਸੂਏ ਝੋਟੀ ਸੂਣਾ।
ਕਿੰਨਾ ਟਾਈਮ ਖੜਦੀ ਹੈ?
ਇਹ ਦਿਨ ਵੱਧ ਤੋਂ ਵੱਧ 5-4 ਦਿਨ ਖੜੂਗੀ ਮੈਂ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਕੱਢੀਏ ਵੀਰ ਬਾਹਰ ਨੂੰ।
ਹੁਣ ਇੱਥੇ ਤਾਂ ਭਾਵੇਂ 2-4 ਦਿਨ ਕੱਢ ਜੇ ਤੇ ਉਹ ਪਹਿਲਾਂ ਡੰਗਰ ਘਰ ਉਧਰ ਕੇ ਸੂ ਪੈਂਦਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਬਾਕੀ ਝੋਟੀ ਬਹੁਤ ਜ਼ਿਆਦਾ ਚੰਗੀ ਆ, ਵਲੈਤਨਾ ਗਾਵਾਂ ਵਰਗੂ ਚੱਡਾ ਬਣਾਊਗੀ।
ਤਿਆਰੀ ਦੇ ਵਿੱਚ ਹੀ ਆ ਦੋਸਤੋ, 2-4 ਦਿਨ ਦਾ ਟਾਈਮ ਖੜਦੀ ਹੈ। ਠੀਕ ਹੈ ਜੀ। ਆਰਡਰ ਕੁਆਲਿਟੀ ਦੋਸਤੋ ਸੋਹਣੀ ਤਿਆਰ ਕੀਤੀ ਹੈ ਕਰਮਾਈ ਨੇ, ਪੂਰਾ ਨਿੱਗਰ ਤੇ ਠੋਸ ਦੋਸਤੋ ਆਰਡਰ ਜਿਹੜਾ ਨੇ ਤਿਆਰ ਕੀਤਾ ਜੀ, ਚੈੱਕ ਕਰ ਸਕਦੇ ਤੁਸੀਂ।
ਆ ਕਮਰੀ ਆਇਆ
ਲੈ ਆ ਵੀਰ ਮੋੜ। ਬਾਕੀ ਦੋਸਤੋ ਸੂਣ ਦੇ ਬਿਲਕੁਲ ਨੇੜੇ ਹੀ ਆ, 2-4 ਦਿਨ ਦਾ ਟਾਈਮ ਵੱਧ ਤੋਂ ਵੱਧ ਖੜੂਗੀ।
ਹੋਇਆ।
ਆਰਡਰ ਦੋਸਤੋ ਮੈਂ ਤੁਹਾਨੂੰ ਦਿਖਾ ਦੇਣਾ, ਬਿਲਕੁਲ ਤਿਆਰੀ ਦੇ ਵਿੱਚ ਹੈ, ਪੂਰਾ ਨਿੱਗਰ ਤੇ ਠੋਸ ਆਰਡਰ ਤਿਆਰ ਕੀਤਾ ਜੇ ਨਾ ਕਰ ਲਓ ਚੈੱਕ ਦੋਸਤੋ ਤੁਸੀਂ।
ਬਾਕੀ ਮੈਂ ਪਕਾਨੇ ਵਾਂਗੂ ਨਿਕਲੂਗੀ ਬਾਹਰ। ਹਾਂ, ਠੰਡੀ ਧੀਰੀ ਬੜੀ ਆ।
ਠੀਕ ਹੈ ਜੀ।
ਆਪਾਂ ਮਾਲ ਤੁਹਾਨੂੰ ਪਤਾ ਅੱਗੇ ਵੀਡੀਓ ਪਾਈ ਦੀਆਂ, ਇਹੋ ਜਿਹੀ ਨਹੀਂ ਗੱਲ ਹੈ।
ਲਓ ਦੋਸਤੋ ਕਰ ਲਓ ਚੈੱਕ, ਐ ਗਾਵਾਂ ਵਰਗੀ ਮਸਤ ਹੋ ਗਈ।
ਇਹੋ ਜਿਹੀ ਨਹੀਂ ਗੱਲ ਮੈਂ।
ਠੀਕ ਹੈ ਜੀ।
ਹਾਂ,
ਕਿੰਨਾ ਮੁੱਲ ਕੀਤਾ ਹੈ?
ਇਹਦਾ ਵੀਰ ਜੀ ਮੁੱਲ ਕਰਦੇ ਆ ਇੱਕ ਦਾ।
1,10,000 ਰੁਪਏ।
ਹਾਂ, 1.5 ਦੀ ਮੈਂ ਦੇ ਦਾਂਗੇ।
ਕਿੰਨਾ ਕੁ ਮਾਨਤਾਨ ਹੋ ਜਾਊਗਾ?
ਆਪਾਂ ਤੇ ਆਪਾਂ ਖੁੱਲੀਆਂ ਛੋਟਾ ਕਰਦੇ ਆ, ਬਾਕੀ ਜੇ ਕੋਈ ਦੂਰੋਂ ਨੇੜੇ ਆਊ ਸੱਜਣਾ ਤੇ ਉਹਨੂੰ ਹੋਰ ਵੀ 1000-1500 ਕਰ ਲਾਂਗੇ ਵਾਧਾ ਘਾਟਾ।
ਠੀਕ ਹੈ,
ਬਾਕੀ ਮੁੱਲ ਤੈਨੂੰ ਪਤਾ ਰੱਬ ਤੋਂ ਤੇ ਗਾਹਕ ਤੋਂ ਮੰਗੀ ਦੇ ਹੀ ਆ।
ਠੀਕ ਹੈ। ਯਾਨੀ ਕਿ 1,03,000 ਰੁਪਏ ਦੇ ਲੱਗ ਠੀਕ ਹੈ ਨਾ।
ਹਾਂ ਹਾਂ, ਦੇ ਦਾਂਗੇ, ਦੇ ਦਾਂਗੇ ਜਿੱਥੇ ਆਖੋਗੇ ਯਾਰ। ਹਾਂ ਹਾਂ,
ਠੀਕ ਠੀਕ ਹੈ। ਲਓ ਦੋਸਤੋ ਮੁੱਲ ਵੀਰ ਨੇ ਕੀਤਾ 1,10,000 ਰੁਪਈਆ ਤੇ ਮਾਨਤਾਨ ਹੋ ਕੇ 1,03,000 ਰੁਪਏ ਦੇ ਲਾਗੇ ਬੰਨੇ ਦੋਸਤੋ ਟਿਕਦਾ ਮੁੱਲ। ਬਾਕੀ ਦੋਸਤੋ ਮੁੱਲ ਜਿਹੜੇ ਹੁੰਦੇ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ, ਫੋਨ ਜ਼ਰੂਰ ਕਰਿਆ ਕਰੋ।
ਬਾਕੀ ਸ਼ਕੀਨੀ ਸ਼ਕਾਨੀ ਬਹੁਤ ਜ਼ਿਆਦਾ ਝੋਟੀ ਚੰਗੀ ਲੱਗੀ ਆ।
ਹਾਂਜੀ ਹਾਂਜੀ ਹਾਂਜੀ। ਤੇ 3 ਨੰਬਰ ਦੀ ਡਿਟੇਲ ਦੱਸੀ ਵੀਰ।
3 ਨੰਬਰ ਦੀ ਵੀਰ ਜੀ ਆ ਮੈਂ ਤੀਜਾ ਸੂਆ ਸੂਈ ਜੋ, ਸੂਈ ਨੂੰ 20 ਦਿਨ ਹੋ ਗਏ ਹੋਣਗੇ।
ਕਿੰਨਾ ਟਾਈਮ ਹੋ ਗਿਆ ਵੀਰ ਸੂਈ ਨੂੰ? ਇਹਨੇ ਕੀ ਦਿੱਤਾ ਬੱਚਾ?
ਇਹਦੇ ਮਗਰ ਕੱਟਾ। ਆਪਾਂ ਦਸਾਂ ਆਖੀ ਨੂੰ ਭਾਵੇਂ 10 ਆਖੀਏ, ਬਾਕੀ ਸਬੂਤ ਹੈਗਾ।
ਠੀਕ ਹੈ ਜੀ।
ਹਾਂਜੀ, 20 ਦਿਨ ਹੈਗੇ ਆ ਤੇ ਬਾਕੀ ਕੋਈ 20 ਗਿਣ ਲੇ, ਕੋਈ 25 ਗਿਣ ਲੇ।
ਕਿੰਨਾ ਕੁ ਦੁੱਧ ਚੋਣ ਦੇ ਵੀਰ?
ਦੁੱਧ ਐ ਉਹਦੇ ਥੱਲੇ 14 ਕਿਲੋ ਤੋਂ ਬਾਹਰ ਦੁੱਧ ਆਪਾਂ 14 ਕਿਲੋ ਚਵਾ ਕੇ ਦੇਵਾਂਗੇ, ਲੀਟਰ ਬਣਾ ਕੇ।
ਠੀਕ ਹੈ ਜੀ।
ਹਾਂਜੀ, ਹਾਂ ਹਾਂ, ਆ ਹੁਣ ਮੈਂ ਚੋਲੀ ਆ।
ਹੁਣ ਤਿਆਰੀ ਜਾਂ 14 ਚੋਲੀ ਸਾਡੇ ਆਉਣ ਤੋਂ ਪਹਿਲਾਂ ਚੁਆਈ ਹੋਈ ਹੈ ਨਾ।
ਹਾਂ ਹਾਂ, ਚੋਲੀ ਆ।
ਬਾਕੀ ਦੋਸਤੋ ਥਣਾਂ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ।
ਬਾਕੀ ਮੈਂ ਬਾਂਦੀ ਬੁੰਦੀ ਬਹੁਤ ਵਧੀਆ,
5 ਮਿੰਟ ਦੋਸਤੋ ਸਾਡੇ ਆਉਣ ਤੋਂ ਪਹਿਲਾਂ ਜਿਹੜੀ ਵੀਰ ਨੇ ਚੁਆਈ ਕੀਤੀ, ਕੋਈ ਵੀਰ ਵੇਖਣ ਆਇਆ ਸੀ ਮੱਝ।
ਤੇ ਉਹ ਆਲਾ ਖੁੱਲੀ ਚੋਣੀ ਮਾਜਾ ਚੋਲੋ।
ਹਾਂਜੀ, ਕੱਢੀਏ ਵੀਰ ਬਾਹਰ ਨੂੰ। ਲਓ ਦੋਸਤੋ ਤੀਜਾ ਸੂਆ ਸੂਈ ਜੇ, ਸੂਏ ਸੂਏ ਪਸ਼ੂ ਨੂੰ ਦੋਸਤੋ ਇੱਕ ਟਾਈਮ ਦੋ ਟਾਈਮ ਚੋ ਕੇ ਵੀ ਤੁਸੀਂ ਆਪਣੀ ਜਿਹੜੀ ਤਸੱਲੀ ਕਰ ਸਕਦੇ ਜੇ। ਧਾਰਾਂ ਧੂਰਾਂ ਵੀਰ ਬਰਾਬਰ ਆਉਂਦੀਆਂ ਚਾਰੇ ਥਣਾਂ 'ਚ।
ਮੈਂ ਨਾ ਚੋਣ ਦੇ ਇੱਕ ਨੰਬਰ ਹੋਊ ਮੈਂ ਇਹਦੇ।
ਠੀਕ ਹੈ ਜੀ ਦੋਸਤੋ, ਐ ਬਿਲਕੁਲ ਹਵਾਨਾ ਨਿਚੋੜ ਗਈ ਸਾਰੇ। ਪਿੱਠ ਪੁੜੇ ਦੀ ਦੋਸਤੋ ਚੜਾਈ ਚੈੱਕ ਕਰ ਲਓ ਮੱਝ ਦੀ।
ਲੈ ਆ ਵੀਰ।
ਇਹ ਤਾਂ ਮੈਂ ਨਾ ਹਿਸਾਬ ਨਾਲ ਤਰਨ ਤਾਰਨ ਆ।
ਠੀਕ ਹੈ ਜੀ।
ਜਿੰਨਾ ਪਾ ਦੇ ਓਨਾ ਚੋਲੀ ਦਾ, ਜੇ ਮੈਂ ਪੱਠੇ ਆ ਕੇ ਵੰਡ ਵੁੰਡ ਨਹੀਂ ਮੈਂ ਨੇ ਖਾਧਾ ਬਾਕੀ।
14 ਲੀਟਰ ਦੁੱਧ ਦੋਸਤੋ ਮੌਕੇ ਦਾ ਤਿਆਰ ਹੈ। ਵੀਰ ਕਹਿੰਦਾ ਕੋਈ ਵੀਰ ਆਵੇ, ਇੱਕ ਟਾਈਮ ਦੋ ਟਾਈਮ ਚੋ ਕੇ ਬੇਸ਼ੱਕ ਆਪਣੀ ਤਸੱਲੀ ਕਰ ਸਕਦਾ ਵਾ। ਮੱਝ ਦੋਸਤੋ ਸਾਡੇ ਆਉਣ ਤੋਂ ਪਹਿਲਾਂ ਚੋਤੀ ਅਸੀਂ, ਚਵਾਈ ਦੀ ਵੇਖ ਲਈ, ਮੱਝ ਦੀ ਕੋਈ ਭੂਰ ਛੱਟਾ ਨਹੀਂ, ਕੋਈ ਥਣਾਂ ਦੀ ਵੱਧ ਘੱਟ ਨਹੀਂ ਗੀ। ਕਿੰਨਾ ਮੁੱਲ ਕਰਦੇ ਵੀਰ ਦਾ?
ਇਹਦਾ ਵੀਰ ਜੀ ਦੇਣ ਲੈਣ ਵਾਲਾ ਕਰੀਏ।
ਹਾਂਜੀ ਹਾਂਜੀ।
ਮੁੱਲ ਕਰਾਉਣ ਨੂੰ ਤੇ ਭਾਵੇਂ ਆਪਾਂ 90,000 ਕਰੀਏ, 85,000 ਦੀ ਮੈਂ ਦੇ ਦਾਂਗੇ।
ਹਾਂਜੀ। 85 ਚੋਂ ਕਿੰਨਾ ਕੁ ਮਾਣ ਤਾਣ?
85 ਚੋਂ ਕਰ ਦਾਂਗੇ ਮਾਣ ਤਾਨ।
ਠੀਕ ਹੈ ਜੀ।
ਹਾਂ, ਆਪਾਂ ਤਾਂ ਬੜਾ ਛੋਟਾ ਹਿਸਾਬ ਨਾਲ ਕਰੀਦੀਆਂ ਤੇ ਜਿੰਨੇ ਦਾ ਮਾਲ ਓਨੇ ਦਾ ਵੇਚਦਾ ਹੁੰਦਾ, ਮਿੰਟੋ ਮਿੰਟੀ ਉੱਤੇ ਵੀਡੀਓ ਪਾਈ ਮਿੰਟੋ ਮਿੰਟੀ।
ਠੀਕ ਠੀਕ।
ਤੇ ਤੁਹਾਡਾ ਟਾਈਮ ਨਾ ਲੱਗਾ, ਮੇਰਾ ਲੱਗਾ ਨਾ।
ਠੀਕ ਹੈ ਜੀ।
ਮਾਲ ਬਥੇਰਾ ਆਇਆ, ਵੇਚ ਗਿਆ ਕੱਲ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ, ਆ ਫੇਰ।
ਲਓ ਦੋਸਤੋ, 85,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਮਾਣ ਤਾਣ ਹੋਊਗਾ ਖੁੱਲੇ ਦਿਲ ਨਾਲ, ਜਿਹੜਾ ਕਿ ਵੀਰ ਭਰਾ ਖਰੀਦਣੂਗਾ। ਜ਼ਿਆਦਾ ਖੁੱਲਾ ਨਹੀਂ ਮਾਣ ਤਾਣ ਦੋਸਤੋ, ਥੋੜਾ ਬੜਾ ਛੋਟ ਛੱਪਾ ਜ਼ਰੂਰ ਹੋਊਗਾ ਜੇ। ਤਿੰਨ ਨਗ ਦੋਸਤੋ ਤੁਹਾਨੂੰ ਦਿਖਾਏ, ਜਿਨ੍ਹਾਂ ਵਿੱਚੋਂ ਦੋ ਨਗ ਗੱਭਣ ਤੇ ਇੱਕ ਜਿਹੜੀ ਮੱਝ ਦੋਸਤੋ ਬਿਲਕੁਲ ਤਾਜ਼ੀ ਸੂਈ ਹੈ। ਤਾਜ਼ੇ ਸੂਏ ਸਵਾਏ ਪਸ਼ੂ ਦੋਸਤੋ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਓ। ਗੱਭਣ ਪਸ਼ੂ ਨੂੰ ਦੋਸਤੋ ਥਣਾਂ ਦੀ ਟਿੱਪ ਕੇ ਪਾਸ ਕਰਕੇ ਤਸੱਲੀ ਕਰਕੇ ਖਰੀਦਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦਿਓ।
ਫੋਨ ਨੰਬਰ ਹੈਗਾ 75299 45428।
ਠੀਕ ਹੈ ਜੀ।
ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।